ਇਸ ਦੁਨੀਆ ਵਿੱਚ ਹਰ ਕੋਈ ਧਨ ਦੀ ਦੌੜ ਵਿੱਚ ਹੈ, ਮਾਇਆ ਦੀ ਦੌੜ ਵਿੱਚ ਹੈ। ਹਰ ਪਲ ਜਿਹੜਾ ਇਨਸਾਨ ਸੋ ਵੀ ਰਿਹਾ, ਉਹ ਸੁੱਤੇ ਪਏ ਵੀ ਇਹ ਖਿਆਲ ਲੈ ਰਿਹਾ ਕਿ ਅਸੀਂ ਧਨ ਕਿੱਦਾਂ ਕਮਾਉਣਾ ਹੈ। ਪਰ ਜਿਹੜੀਆਂ ਇਸ ਸੰਸਾਰ ਵਿੱਚ ਪਵਿੱਤਰ ਰੂਹਾਂ ਆਉਂਦੀਆਂ ਨੇ, ਉੱਚੀਆਂ ਸੁੱਚੀਆਂ ਰੂਹਾਂ ਆਉਂਦੀਆਂ ਨੇ, ਤੇ ਉਹ ਜਿਹੜੀ ਇੱਕ ਕਹਿੰਦੇ ਕਿ ਦਿਨ ਦੁਗਣੀ ਰਾਤ ਚੁਗਣੀ ਤਰੱਕੀ। ਸੋ ਇਹ ਜਿਹੜੇ ਸ਼ਬਦ ਵੀ ਨੇ, ਇਹ ਪਵਿੱਤਰ ਰੂਹਾਂ ਵਾਸਤੇ, ਸੰਤਾਂ ਮਹਾਂਪੁਰਸ਼ਾਂ ਵਾਸਤੇ ਬਣੇ ਨੇ। ਕਿਉਂਕਿ ਅੰਮ੍ਰਿਤ ਵੇਲਾ ਕਹਿੰਦੇ ਨਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਿ ਅੰਮ੍ਰਿਤ ਵੇਲੇ ਨਾਮ ਜਪਣਾ। ਸੋ ਜਦੋਂ ਸਾਰਾ ਸੰਸਾਰ, ਸਾਰੀ ਕਾਇਨਾਤ, ਸਾਰੀ ਦੁਨੀਆ ਸੋ ਰਹੀ ਹੁੰਦੀ ਹੈ, ਤੇ ਜਿਹੜੇ ਉਸ ਅਕਾਲ ਪੁਰਖ ਦੇ ਪ੍ਰੇਮੀ ਨੇ, ਉਸ ਰਾਮ ਦੇ, ਉਸ ਹਰੀ ਦੇ, ਉਸ ਨਰਾਇਣ ਦੇ, ਉਸ ਸ਼ਿਵ ਜੋਤੀ ਦੇ ਨਾਲ ਜਿਹੜੇ ਪ੍ਰੇਮ ਕਰਦੇ ਨੇ, ਉਹ ਸਾਰੇ ਜਾਗ ਰਹੇ ਹੁੰਦੇ ਨੇ। ਤੋ ਜਿਹੜੀ ਰਾਤੀ ਚੌਗੁਣੀ ਤਰੱਕੀ ਹੁੰਦੀ ਹੈ, ਉਹ ਕਿਸ ਤਰ੍ਹਾਂ ਹੁੰਦੀ ਹੈ? ਜਿਹੜੇ ਰਾਤੀ ਜਾਗਦੇ ਨੇ, ਜਿਹੜਾ ਉਸ ਮਾਲਕ ਦਾ ਨਾਮ ਜਪਦੇ ਨੇ, ਉਸ ਹਰੀ ਦਾ, ਉਸ ਰਾਮ ਦਾ ਨਾਮ ਜਪਦੇ ਨੇ। ਸੋ ਇਹ ਜਿਹੜੇ ਸ਼ਬਦ ਵੀ ਨੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ, ਇਹ ਆਸ਼ੀਰਵਾਦ ਮਿਲਦਾ ਹੈ। ਤੇ ਕਈ ਵਾਰ ਉਹ ਸੋਚਦੇ ਕਿ ਰਾਤੀ ਤੇ ਸਾਡੀ ਦੁਕਾਨ ਬੰਦ ਹੁੰਦੀ ਹੈ ਜਾਂ ਅਸੀਂ ਰਾਤੀ ਕਾਰੋਬਾਰ ਕਰਦੇ ਹੀ ਨਹੀਂ, ਤੇ ਰਾਤੀ ਚੌਗੁਣੀ ਤਰੱਕੀ ਕਿੱਦਾਂ ਹੋ ਜਾਏਗੀ? ਸੋ ਰਾਤੀ ਜਿਹੜੀ ਚੌਗੁਣੀ ਤਰੱਕੀ ਹੈ, ਉਹ ਇੱਕ ਤਰ੍ਹਾਂ ਦਾ ਆਸ਼ੀਰਵਾਦ ਹੈ ਕਿ ਗੁਰੂ ਮਹਾਰਾਜ ਵੱਲੋਂ, ਉਸ ਮਾਲਿਕ ਦੇ ਵੱਲੋਂ, ਉਸ ਪ੍ਰਮਾਤਮਾ ਦੇ ਵੱਲੋਂ ਤੁਹਾਨੂੰ ਅੰਮ੍ਰਿਤ ਵੇਲਾ ਮਿਲੇ ਕਿ ਤੁਸੀਂ ਸਵੇਰੇ ਉੱਠ ਕੇ ਨਾਮ ਜਪ ਸਕੋ, ਸਿਮਰਨ ਕਰ ਸਕੋ, ਉਸ ਮਾਲਕ ਦਾ ਨਾਮ ਜਿਹੜਾ ਉਹ ਲੈ ਸਕੋ। ਸੋ ਰਾਤ ਜਗਣੀ ਇਹੀ ਤਰੱਕੀ ਹੈ। ਤੇ ਕਹਿੰਦੇ ਕਿ ਕਿਸੇ ਭਟਕੇ ਹੋਏ ਨੂੰ ਰਾਹ ਤੇ ਪਾਣਾ ਬੜਾ ਵੱਡਾ ਪੁੰਨ ਹੁੰਦਾ। ਸੋ ਅੱਜ ਜਿੰਨੇ ਸੰਤ ਮਹਾਂਪੁਰਸ਼ ਨੇ, ਉਹਨਾਂ ਦਾ ਕੰਮ ਹੀ ਇਹੀ ਹੈ ਕਿ ਭਟਕੇ ਹੋਇਆਂ ਨੂੰ ਰਾਹ ਤੋਂ ਪਾਣਾ। ਕਿਉਂਕਿ ਇੱਕ ਜਿਹੜਾ ਆਮ ਇਨਸਾਨ ਹੈ, ਸਰੀਰਕ ਤੌਰ ਤੇ ਉਹ ਜਾਗ ਰਿਹਾ, ਪਰ ਉਹ ਸੁੱਤਾ ਹੋਇਆ। ਜਿਸ ਜਾਗਣਾ ਨੂੰ ਤੁਸੀਂ ਜਾਗਣਾ ਕਹਿੰਦੇ ਜੇ, ਉਹਨੂੰ ਜਾਗਣਾ ਨਹੀਂ ਕਹਿੰਦੇ। ਕਿਉਂਕਿ ਜਦ ਤੱਕ ਤੁਸੀਂ ਕਰਮਾਂ ਦੇ ਪ੍ਰਤੀ ਸੁਚੇਤ ਨਹੀਂ ਹੋਏ, ਜਦ ਤੱਕ ਤੁਸੀਂ ਆਪਣੇ ਕਰਮਾਂ ਦੇ ਪ੍ਰਤੀ ਜਾਗਰੂਕ ਨਹੀਂ ਹੋਏ ਕਿ ਤੁਸੀਂ ਕਰਮ ਕਿਹੜੇ ਕਰਨੇ ਨੇ, ਕਿਹੜਾ ਕਰਮ ਕਰਨਾ, ਸੋ ਉਹਨੂੰ ਸੋਨਾ ਹੀ ਕਹਿੰਦੇ ਨੇ। ਜਿਸ ਹੋਸ਼ ਨੂੰ ਤੁਸੀਂ ਹੋਸ਼ ਕਹਿ ਰਹੇ ਜੇ, ਉਹ ਹੋਸ਼ ਨਹੀਂ ਹੈ, ਇਹ ਬੇਹੋਸ਼ੀ ਹੈ। ਕਿਉਂਕਿ ਸੋਨਾ, ਫਿਰ ਜਾਗਣਾ, ਖਾਣਾ ਪੀਣਾ, ਹੱਸਣਾ, ਖੇਡਣਾ, ਫਿਰ ਸੋ ਜਾਣਾ, ਇਹ ਇਨਸਾਨ ਦਾ ਜੀਵਨ ਨਹੀਂ ਹੈ। ਕਿਉਂਕਿ ਇੰਨੀ ਹੋਸ਼ ਤੇ ਫਿਰ ਜਾਨਵਰ ਨੂੰ ਵੀ ਹੈ ਕਿ ਮੈਂ ਆਪਣਾ ਪੇਟ ਭਰਨਾ ਔਰ ਸੋਣਾ, ਆਰਾਮ ਕਰਨਾ। ਉਹ ਕੋਈ ਵੀ ਜੀਵ ਹੈ, ਜਦੋਂ ਉਹਨੇ ਆਰਾਮ ਕਰਨਾ ਉਹ ਆਰਾਮ ਕਰਦਾ, ਜਦੋਂ ਉਹਨੇ ਖਾਣਾ ਉਹ ਖਾਂਦਾ। ਤੇ ਫਿਰ ਸਾਡੇ ਵਿੱਚ ਤੇ ਜਾਨਵਰਾਂ ਵਿੱਚ ਫਰਕ ਕੀ ਰਹਿ ਗਿਆ? ਸੋ ਜਿਸ ਹੋਸ਼ ਨੂੰ ਅਸੀਂ ਹੋਸ਼ ਕਹਿ ਰਹੇ ਹਾਂ, ਉਹ ਹੋਸ਼ ਨਹੀਂ ਹੈ, ਉਹ ਬੇਹੋਸ਼ੀ ਹੈ। ਸੋ ਮਾਲਕ ਨੇ, ਬਾਬੇ ਨਾਨਕ ਨੇ ਵੀ ਬਾਣੀ ਵਿੱਚ ਕਿਹਾ, ਗੁਰੂ ਨਾਨਕ ਸਾਹਿਬ ਨੇ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਜਿਹੜਾ ਕਰਮੀ ਆਵੇ ਕੱਪੜਾ, ਉਹ ਜਿਹੜਾ ਤੁਹਾਡਾ ਹੈ ਮਨੁੱਖ ਜੀਵਨ ਹੈ, ਜਿਹੜਾ ਮਨੁੱਖ ਜੀਵਨ ਤੁਹਾਨੂੰ ਮਿਲਿਆ, ਕਰਮੀ ਆਵੇ ਕੱਪੜਾ, ਸਭ ਤੋਂ ਵੱਡਾ ਉਸ ਮਾਲਕ ਦਾ ਉਪਕਾਰ ਹੈ। ਹੁਣ ਸਾਡੇ ਗੁਰੂ ਪੀਰ ਕੀ ਕਹਿ ਗਏ, ਤੇਰਾ ਭਾਣਾ ਮੀਠਾ ਲਾਗੇ। ਔਰ ਜਿੰਨੇ ਪ੍ਰੇਮੀ ਹੁੰਦੇ ਆ ਮਾਲਕ ਦੇ ਪ੍ਰੇਮੀ, ਉਹ ਕਹਿੰਦੇ ਜੈਸੀ ਹਰੀ ਕੀ ਇੱਛਾ, ਜੈਸੀ ਹਰੀ ਕੀ ਇੱਛਾ। ਸਾਨੂੰ ਉਹਦਾ ਭਾਣਾ ਮਿੱਠਾ ਲੱਗਦਾ ਹੀ ਨਹੀਂ, ਸਾਨੂੰ ਉਹਦਾ ਭਾਣਾ ਕੌੜਾ ਲੱਗਦਾ। ਜੈਸੀ ਹਰੀ ਕੀ ਇੱਛਾ ਅਸੀਂ ਕਹਿ ਹੀ ਨਹੀਂ ਸਕਦੇ, ਕਿਉਂਕਿ ਅਗਰ ਕੋਈ ਇਨਸਾਨ ਗੁਰਦੁਆਰੇ ਮੰਦਿਰ ਜਦੋਂ ਜਾਂਦਾ ਹੈ, ਉਹ ਇਸ ਗੱਲ ਤੇ ਵੀ ਯਕੀਨ ਨਹੀਂ ਕਰਦਾ ਕਿ ਪ੍ਰਮਾਤਮਾ ਬਹੁਤ ਸਮਰੱਥ ਹੈ, ਕਿ ਬਿਨ ਬੋਲਿਆਂ ਸਭ ਕੁਝ ਜਾਣਦਾ। ਅਸੀਂ ਉਸ ਈਸ਼ਵਰ ਦੀ ਸਮਰੱਥਾ ਤੇ ਵੀ ਸ਼ੱਕ ਕਰਦੇ ਹਾਂ, ਕਿਉਂਕਿ ਕਈ ਵਾਰ ਕੋਈ ਮਾਲਕ ਦੇ ਦਰਬਾਰ ਜਾਂਦਾ, ਮੰਦਿਰ ਜਾਂਦਾ, ਨਮਸਕਾਰ ਕਰਦਾ, ਉਹ ਬਾਹਰ ਆ ਜਾਂਦਾ, ਬਾਹਰ ਆ ਕੇ ਉਹ ਫਿਰ ਅੰਦਰ ਜਾਂਦਾ ਕਿ ਇਹ ਗੱਲ ਤੇ ਮੈਂ ਪ੍ਰਾਰਥਨਾ ਕੀਤੀ ਨਹੀਂ, ਕਿ ਜੇ ਮੈਂ ਪ੍ਰਾਰਥਨਾ ਨਹੀਂ ਕਰੂੰਗਾ ਤੇ ਮੇਰੀ ਪੂਰੀ ਨਹੀਂ ਹੋਏਗੀ। ਉਹ ਫਿਰ ਅੰਦਰ ਜਾ ਕੇ ਫਿਰ ਪ੍ਰਾਰਥਨਾ ਕਰਦਾ। ਹੁਣ ਇਸ ਗੱਲ ਦਾ ਭਾਵ ਇਹ ਨਹੀਂ ਹੈ ਕਿ ਤੁਸੀਂ ਬੜੇ ਸੱਚੇ ਭਗਤ ਜੇ ਜਾਂ ਭੋਲੇ ਭਗਤ ਜੇ। ਇਸ ਗੱਲ ਦਾ ਭਾਵ ਹੈ ਕਿ ਤੁਹਾਨੂੰ ਪਰਮਾਤਮਾ ਦੀ ਸਮਰੱਥਾ ਤੇ ਯਕੀਨ ਹੀ ਨਹੀਂ ਹੈਗਾ ਕਿ ਤੁਹਾਨੂੰ ਹਰੀ ਇੱਛਾ ਨਹੀਂ ਤੁਸੀਂ ਕਹਿ ਰਹੇ, ਤੇਰਾ ਭਾਣਾ ਮਿੱਠਾ ਲਾਗੇ ਉਹ ਨਹੀਂ ਕਹਿ ਰਹੇ। ਤੁਸੀਂ ਫਿਰ ਵਾਪਿਸ ਜਾ ਰਹੇ ਜੇ ਕਿ ਮੈਂ ਪ੍ਰਾਰਥਨਾ ਨਹੀਂ ਕੀਤੀ। ਜਾਣਾ ਹੀ ਕਾਫੀ ਹੈ, ਦਰ ਤੇ ਸਰ ਝੁਕਾਣਾ ਹੀ ਕਾਫੀ ਹੈ।
ਝੁਕਣਾ ਹੀ ਕਾਫੀ ਹੈ। ਸਰੀਰ ਦਾ ਝੁਕਣਾ ਨਹੀਂ, ਮਨ ਦਾ ਝੁਕਣਾ। ਜਦੋਂ ਸਾਨੂੰ ਝੁਕਣ ਦੀ ਜਾਚ ਆ ਗਈ, ਝੁਕਣਾ ਕੀ ਹੈ? ਝੁਕ ਕੇ ਤੇ ਜਿਹੜਾ ਕੋਈ ਸ਼ਿਕਾਰੀ ਹੁੰਦਾ, ਉਹ ਜੰਗਲ ਵਿੱਚ ਜਦੋਂ ਸ਼ਿਕਾਰ ਕਰਦਾ, ਉਹ ਲੰਮੇ ਪੈ ਕੇ ਸ਼ਿਕਾਰ ਕਰਦਾ। ਹੁਣ ਅਸੀਂ ਸ਼ਿਕਾਰੀ ਨਾਲੋਂ ਥੋੜ੍ਹੀ ਜ਼ਿਆਦਾ ਝੁਕ ਜਾਂਦੇ ਹਾਂ। ਉਹ ਝੁਕ ਤੇ ਰਿਹਾ, ਪਰ ਉਹ ਸ਼ਿਕਾਰ ਕਰਨ ਵਾਸਤੇ ਝੁਕ ਰਿਹਾ। ਸੋ ਝੁਕਣ ਦੀ ਵੀ ਇੱਕ ਕਲਾ ਹੋਣੀ ਚਾਹੀਦੀ ਹੈ ਕਿ ਮਨੋਂ ਝੁਕਣਾ, ਸਰੀਰ ਤੇ ਝੁਕਣਾ। ਅਸੀਂ ਕਿਸੇ ਨੂੰ ਨਮਸਕਾਰ ਕਰ ਦਿੰਦੇ ਹਾਂ, ਜਿਸ ਤਰ੍ਹਾਂ ਅੱਜ ਕੱਲ੍ਹ ਰਿਸ਼ਤੇਦਾਰੀ ਵਿੱਚ ਜਾਂ ਸੱਸ ਨੂੰਹਾਂ ਦਾ ਰਿਸ਼ਤਾ ਜਾਂ ਕਿਸੇ ਦਾ ਵੀ ਰਿਸ਼ਤਾ, ਇੱਕ ਦੁਨੀਆਦਾਰੀ ਚਰਨਾਂ ਨੂੰ ਸਪਰਸ਼ ਕਰਤਾ, ਝੁਕ ਗਏ, ਪਰ ਮਨੋਂ ਵੱਡਿਆਂ ਦਾ ਸਤਿਕਾਰ ਨਹੀਂ ਕੀਤਾ। ਸੋ ਉਹ ਵੀ ਝੁਕਣਾ ਨਹੀਂ ਹੈ। ਝੁਕਣਾ ਉਹ ਹੈ ਕਿ ਜਿਹੜਾ ਅਸੀਂ ਅੰਦਰੋਂ ਨਮਸਕਾਰ ਕਰ ਰਹੇ ਹਾਂ, ਅੰਦਰੋਂ ਅਸੀਂ ਬੁਰੇ ਭਾਵ ਦੇ ਨਾਲ ਵੱਡਿਆਂ ਦੀ ਇੱਜ਼ਤ ਕਰਦੇ ਹਾਂ। ਸੋ ਝੁਕਣ ਦੀ ਵੀ ਇੱਕ ਕਲਾ ਹੈ ਕਿ ਅਸੀਂ ਝੁਕੀਏ। ਜਦੋਂ ਅਸੀਂ ਮਾਲਕ ਦੇ ਘਰ ਝੁਕ ਜਾਂਗੇ ਤੇ ਸਾਨੂੰ ਕੁਝ ਕਹਿਣ ਦੀ ਜ਼ਰੂਰਤ ਨਹੀਂ ਹੈ। ਇੱਕ ਝੁਕਣ ਦੀ ਜਿਹੜੀ ਉਹ ਕਲਾ ਸਾਡੇ ਅੰਦਰ ਹੋਣੀ ਚਾਹੀਦੀ ਹੈ। ਔਰ ਹਮੇਸ਼ਾ ਮਾਲਕ ਦੇ ਚਰਨਾਂ 'ਚ ਫਰਿਆਦ, ਪ੍ਰਾਰਥਨਾ ਇਹੀ ਕਰਨੀ ਚਾਹੀਦੀ ਹੈ ਕਿ ਸਾਨੂੰ ਨਾਮਦਾਨ ਮਿਲੇ। ਜਿਹੜਾ ਹਰੀ ਦਾ ਨਾਮ ਹੈ, ਰਾਮ ਦਾ ਨਾਮ ਹੈ, ਅਸੀਂ ਉਹਦਾ ਜਾਪ ਕਰੀਏ, ਸਿਮਰਨ ਕਰੀਏ। ਹੁਣ ਬਹੁਤ ਸਾਰੇ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਘਰ ਵਿੱਚ ਇੱਕ ਵੈਦ ਹੈ, ਹਰ ਘਰ ਵਿੱਚ ਇੱਕ ਪੰਡਿਤ ਹੈ, ਹਰ ਘਰ ਵਿੱਚ ਇੱਕ ਗਿਆਨੀ ਹੈ। ਯੂਟਿਊਬ ਤੋਂ ਜਾਂ ਸਕਰੋਲ ਕਰ ਕਰਕੇ ਨੈੱਟ 'ਤੇ ਦੇਖਣਾ, ਅਧੂਰਾ ਗਿਆਨ ਜਿਹੜਾ ਨਾ ਉਹ ਜ਼ਿਆਦਾ ਖਤਰਨਾਕ ਹੁੰਦਾ। ਸੋ ਗਿਆਨ ਜਿਹੜਾ ਉਹ ਹਮੇਸ਼ਾ ਸਤ ਸੰਗਤ ਵਿੱਚੋਂ ਹੀ ਮਿਲਦਾ, ਸਾਧ ਸੰਗਤ ਵਿੱਚੋਂ ਹੀ ਮਿਲਦਾ। ਜਿਹੜੇ ਰਾਮ ਦੇ ਭਗਤ ਨੇ, ਗੁਰੂ ਦੇ ਭਗਤ ਨੇ, ਗੁਰੂ ਦੇ ਦਾਸ ਨੇ, ਹਮੇਸ਼ਾ ਗਿਆਨ ਸਾਨੂੰ ਸੰਗਤ ਕਰਕੇ ਹੀ ਮਿਲਦਾ। ਇਸ ਤਰ੍ਹਾਂ ਇਨਸਾਨ ਸਿਰਫ ਅਹੰਕਾਰ ਜਿਹੜਾ ਉਹ ਇਕੱਠਾ ਕਰਦਾ।
ਔਰ ਜਿਸ ਦਿਨ ਅਹੰਕਾਰ ਖਤਮ ਹੋ ਜਾਂਦਾ ਨਾ, ਉਸ ਦਿਨ ਪਰਮਾਤਮਾ ਜਿਹੜਾ ਉਸ ਦੇ ਨਾਲ ਤੁਹਾਡਾ ਮਿਲਾਪ ਹੋ ਜਾਂਦਾ ਹੈ। ਅਗਰ ਪਰਮਾਤਮਾ ਵਿੱਚ ਔਰ ਤੁਹਾਡੇ ਵਿੱਚ ਕੋਈ ਫਾਸਲਾ ਹੈ ਤੇ ਉਹ ਸਿਰਫ ਸਾਡੀ ਮੈਂ ਦਾ ਹੈ, ਸਾਡੇ ਅਹਿਮ ਦਾ ਹੈ। ਕਬੀਰ ਸਾਹਿਬ ਕਹਿੰਦੇ, ਕਬੀਰਾ ਜਬ ਮੈਂ ਹੂੰ ਤਬ ਤੂੰ ਨਹੀਂ, ਜਬ ਤੂੰ ਹੈ ਤਬ ਮੈਂ ਨਹੀਂ। ਫਰਕ ਇੰਨਾ ਕਿ ਸਿਰਫ ਸਾਡੇ ਅਹੰਕਾਰ ਦਾ ਫਰਕ ਹੈ। ਜਦੋਂ ਅਹਿਮ ਮਿਟ ਗਿਆ, ਜਦੋਂ ਤੁਸੀਂ ਖੁਦ ਮਿਟ ਗਏ, ਤੇ ਫਿਰ ਪਰਮਾਤਮਾ ਦੀ ਜਿਹੜੀ ਜੋਤ ਹੈ ਉਹ ਤੁਹਾਡੇ ਅੰਦਰ ਜਗ ਜਾਣੀ ਹੈ। ਸੋ ਕਰਮਾਂ ਦੇ ਪ੍ਰਤੀ ਜਿਹੜਾ ਜਾਗਰੂਕ ਹੋਣਾ ਉਹੀ ਜਾਗਣਾ, ਆਪਣੇ ਫਰਜ਼ ਦੇ ਪ੍ਰਤੀ ਜਾਗਰੂਕ ਹੋਣਾ ਉਹੀ ਜਾਗਣਾ। ਹੋਸ਼ ਉਹੀ ਹੈ ਜਿਹੜਾ ਅਸੀਂ ਜਾਗ ਕੇ ਕਰਮ ਕਰਦੇ ਹਾਂ। ਹੁਣ ਉਹ ਸੋਸ਼ਲ ਮੀਡੀਆ ਦੀ ਗੱਲ ਕਰ ਰਹੇ ਵੀ ਕਦੀ ਕੋਈ ਕਰਮ, ਕਦੀ ਕੋਈ ਕਰਮ, ਕੋਈ ਕੋਈ ਉਪਾਏ। ਸੋ ਮੇਰੇ ਕੋਲ ਵੀ ਇੱਕ ਪ੍ਰੇਮੀ ਆਏ। ਹੁਣ ਹਰ ਇਨਸਾਨ ਜਿਹੜਾ ਉਹ ਸੁਖੀ ਹੋਣਾ ਚਾਹੁੰਦਾ। ਕਹਿੰਦੇ ਨਾ ਕਿ ਸੁੱਖ ਦੇ ਸਾਰੇ ਉਪਾਏ ਕਰਦੇ ਨੇ, ਦੁੱਖ ਦਾ ਉਪਾਏ ਕੋਈ ਨਹੀਂ ਕਰਦਾ। ਤੇ ਕਬੀਰ ਸਾਹਿਬ ਕਹਿੰਦੇ ਕਿ ਦੁੱਖਾਂ ਮੈਂ ਤੇਰੇ ਤੋਂ ਬਲਿਹਾਰੀ ਜਾਵਾਂ, ਤੂੰ ਮੈਨੂੰ ਮੇਰਾ ਰਾਮ ਯਾਦ ਕਰਾਇਆ। ਸੋ ਇਨਸਾਨ ਕੀ ਹੈ, ਜਿਹੜੀਆਂ ਜਾਗਦੀਆਂ ਜੋਤਾਂ ਉਹ ਦੁੱਖ ਦੀ ਵੀ ਤਾਰੀਫ ਕਰ ਰਹੇ ਨੇ ਕਿ ਦੁੱਖਾਂ ਮੈਂ ਤੇਰੇ ਤੋਂ ਬਲਿਹਾਰੀ ਜਾਵਾਂ, ਤੂੰ ਮੈਨੂੰ ਮੇਰਾ ਰਾਮ ਯਾਦ ਕਰਾਇਆ। ਪਰ ਆਮ ਇਨਸਾਨ ਦੁੱਖ ਤੋਂ ਇੰਨਾ ਡਰਦਾ ਕਿ ਜੋ ਵੀ ਕੋਈ ਕੰਨ 'ਚ ਆਵਾਜ਼ ਪੈਂਦੀ ਹੈ ਕਿ ਫਲਾਣਾ ਉਪਾਅ ਕਰ ਲਈਏ, ਫਲਾਣਾ ਉਪਾਅ ਕਰ ਲਈਏ। ਸੋ ਮੇਰੇ ਕੋਲ ਵੀ ਇੱਕ ਪ੍ਰੇਮੀ ਆਏ, ਉਹਨਾਂ ਨੇ ਪੁੱਛਿਆ ਕਿ ਅਸੀਂ ਵੀ ਸੁਖੀ ਹੋਣਾ ਚਾਹੁੰਦੇ ਹਾਂ, ਅਸੀਂ ਵੀ ਸੁੱਖ ਹਾਸਿਲ ਕਰਨਾ ਚਾਹੁੰਦੇ ਹਾਂ, ਤੇ ਤੁਸੀਂ ਦੱਸੋ ਵੀ ਅਸੀਂ ਕਿਹੜਾ ਉਪਾਅ ਕਰੀਏ, ਕਿਹੜਾ ਐਸਾ ਉਪਾਅ ਕਰੀਏ ਕਿ ਜੀਵਨ ਜਿਹੜਾ ਸਾਡਾ ਸੁਖੀ ਹੋ ਜਾਏ, ਦੁੱਖ ਜਿਹੜਾ ਉਹ ਰਵੇ ਹੀ ਨਾ, ਤੇ ਸੁੱਖ ਨਾਲ ਤੇ ਸਭਨਾਂ ਨੂੰ ਪਿਆਰ ਹੈ। ਹੁਣ ਉਹ ਕਿਹੜਾ ਉਪਾਅ ਸੀ ਜਿਹਨੂੰ ਉਪਾਅ ਨੂੰ ਕਰਕੇ ਸਾਡੇ ਜੀਵਨ ਵਿੱਚ ਜਿਹੜੀ ਖੁਸ਼ਹਾਲੀ ਆ ਜਾਣੀ ਹੈ, ਸਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣੀਆਂ। ਤੇ ਬਾਣੀ ਵਿੱਚ ਸਾਡੇ ਗੁਰੂ ਮਹਾਰਾਜ ਨੇ ਕਿਹਾ ਕਿ ਪ੍ਰਭ ਕਾ ਸਿਮਰਨ ਸਭ ਸੇ ਉੱਚਾ, ਕਿ ਰਾਮ ਨਾਮ ਦਾ ਜਿਹੜਾ ਜਾਪ ਆ ਨਾ, ਉਸ ਤੋਂ ਉੱਪਰ ਕੋਈ ਉਪਾਅ ਨਹੀਂ ਹੈ। ਉਸ ਤੋਂ ਉੱਪਰ ਜਿਹੜੇ ਵੀ ਤੁਸੀਂ ਕਰਮ ਕਰ ਰਹੇ ਜੇ, ਉਹ ਬੇਹੋਸ਼ੀ ਵਿੱਚ ਕਰਮ ਨੇ। ਉਹ ਜਿੰਨੇ ਮਰਜ਼ੀ ਕਰੀ ਜਾਓ, ਉਹ ਸੁੱਤੇ ਹੋਏ ਕਰਮ ਨੇ ਤੁਹਾਡੇ। ਜਿਸ ਤਰ੍ਹਾਂ ਕੋਈ ਇਨਸਾਨ ਅੰਧੇਰੇ ਵਿੱਚ ਕੋਈ ਚੀਜ਼ ਬਣਾਉਂਦਾ ਹੈ, ਕੋਈ ਮਿਸਤਰੀ, ਉਹ ਵਿੰਗੀ ਟੇਢੀ ਬਣੇਗੀ। ਹੁਣ ਆਪਾਂ ਕੋਈ ਚੀਜ਼ ਬਣਾਉਣੀ ਹੈ, ਸਭ ਤੋਂ ਪਹਿਲਾਂ ਕਮਰੇ ਦੇ ਅੰਦਰ ਪ੍ਰਕਾਸ਼ ਕਰਾਂਗੇ, ਲਾਈਟ ਜਗਾਵਾਂਗੇ ਤੇ ਫਿਰ ਹੀ ਉਹ ਚੀਜ਼ ਜਿਹੜੀ ਸਾਡੀ ਉਹ ਵਧੀਆ ਬਣੇਗੀ। ਅਗਰ ਅਸੀਂ ਹਨੇਰੇ 'ਚ ਲੱਖ ਯਤਨ ਕਰੀਏ ਤੇ ਉਹ ਚੀਜ਼ ਜਿਹੜੀ ਸਾਡੀ ਬਣੇਗੀ ਨਹੀਂ। ਸੋ ਕੋਈ ਵੀ ਮਿਸਤਰੀ ਹੋਵੇ, ਕੋਈ ਵੀ ਕਾਰੀਗਰ ਹੋਵੇ, ਤੇ ਉਹਨੇ ਪਹਿਲਾਂ ਲਾਈਟ ਜਗਾਣੀ, ਜਾਂ ਆਪਾਂ ਵੀ ਕੋਈ ਘਰ ਵਿੱਚ ਰਸੋਈ 'ਚ ਵੀ ਔਰਤ ਚੀਜ਼ ਬਣਾਏਗੀ, ਉਹ ਪਹਿਲਾਂ ਲਾਈਟ ਜਗਾਏਗੀ। ਸੋ ਅਸੀਂ ਜਿਹੜਾ ਜੀਵਨ ਦਾ ਕਰਮ ਵੀ ਆ, ਉਹ ਅੰਧੇਰੇ ਵਿੱਚ ਕਰਦੇ ਆ। ਤੇ ਗੁਰੂ ਬਿਨ ਘੋਰ ਅੰਧੇਰ, ਕਹਿੰਦੇ ਵੀ ਗੁਰੂ ਤੋਂ ਬਿਨਾਂ ਜੀਵਨ ਵਿੱਚ ਅੰਧੇਰਾ ਹੀ ਹੈ। ਗੁਰੂ ਹੀ ਤੁਹਾਡੇ ਮਨ ਵਿੱਚ ਜੋਤੀ ਦਾ ਪ੍ਰਕਾਸ਼ ਕਰਦਾ ਹੈ, ਜੋਤ ਜਗਾਉਂਦਾ ਹੈ ਔਰ ਤੁਹਾਡੇ ਕਰਮ ਜਿਹੜੇ ਤੁਹਾਨੂੰ ਸੁਚੇਤ ਕਰਦਾ ਹੈ ਕਿ ਕਿਹੜਾ ਕਰਮ ਕਰਨਾ ਹੈ। ਸੋ ਬਿਨਾਂ ਗੁਰੂ ਤੋਂ ਔਰ ਬਿਨਾਂ ਹੋਸ਼ ਤੋਂ, ਤੇ ਹੋਸ਼ ਵੀ ਠਾਣਾ ਵੀ ਕਹਿੰਦੇ ਤੁਹਾਨੂੰ ਸਤਿਗੁਰੂ ਨੇ, ਜਗਾਣਾ ਵੀ ਕਹਿੰਦੇ ਗੁਰੂ ਨੇ। ਤੇ ਸਾਡੇ ਸ਼ਾਸਤਰਾਂ ਵਿੱਚ ਵੀ ਗੁਰੂ ਦਾ ਦਰਜਾ ਜਿਹੜਾ ਸਭ ਤੋਂ ਪਹਿਲਾਂ, ਅੱਜ ਥੋੜ੍ਹੇ ਦਿਨ ਪਹਿਲਾਂ ਵੀ ਗੁਰੂ ਪੂਰਨਿਮਾ ਗਈ ਹੈ, ਸਾਰੇ ਹਿੰਦੁਸਤਾਨ ਵਿੱਚ, ਦੇਸ਼ ਵਿਦੇਸ਼ਾਂ ਵਿੱਚ ਵੀ ਗੁਰੂ ਪੂਰਨਿਮਾ ਮਨਾਈ ਗਈ ਹੈ। ਔਰ ਕੋਈ ਵੀ ਸ਼ਾਸਤਰ ਸ਼ੁਰੂ ਹੁੰਦਾ ਤਾਂ ਸਭ ਤੋਂ ਪਹਿਲਾਂ ਮੰਤਰ ਇਹੀ ਆਉਂਦਾ, ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ। ਸੋ ਗੁਰੂ ਦਾ ਦਰਜਾ ਬਹੁਤ ਉੱਚਾ ਹੈ। ਕਬੀਰ ਸਾਹਿਬ ਨੇ ਵੀ ਕਿਹਾ ਵੀ ਗੁਰੂ ਗੋਬਿੰਦ ਦੋਨੋਂ ਖੜੇ, ਵੀ ਗੁਰੂ ਵੀ ਖੜਾ ਇੱਕ ਪਾਸੇ ਤੇ ਗੋਬਿੰਦ ਵੀ ਖੜੇ ਨੇ। ਤੇ ਪਹਿਲਾਂ ਨਮਸਕਾਰ ਕਿਹਨੂੰ ਕਹਿੰਦਾ? ਉਹ ਕਹਿੰਦੇ ਬਲਿਹਾਰਾ ਮੈਂ ਗੁਰੂ ਆਪਣੇ ਕਿ ਜਿਨ ਗੋਬਿੰਦ ਦਿਓ ਮਿਲਾਏ, ਵੀ ਜਿਨ੍ਹਾਂ ਨੇ ਗੋਬਿੰਦ ਨੂੰ ਮਿਲਾਤਾ, ਜਿਨ੍ਹਾਂ ਨੇ ਗੁਰੂ ਨੂੰ ਮਿਲਾਤਾ, ਮੈਂ ਉਹਨਾਂ ਤੋਂ ਬਲਿਹਾਰੀ ਜਾਨਾ। ਸੋ ਗੁਰੂ ਦਾ ਕੰਮ ਹੀ ਜਗਾਣਾ, ਗੁਰੂ ਦਾ ਕੰਮ ਹੀ ਜੋਤ ਜਗਾਣੀ ਹੈ। ਬਾਣੀ ਵੀ ਕਹਿੰਦੇ ਵੀ ਗੁਰੂ ਬਿਨ ਘੋਰ ਅੰਧੇਰ। ਸੋ ਜਾਗਣਾ ਅਸੀਂ, ਜਿਸ ਜਾਗਣ ਨੂੰ ਅਸੀਂ ਜਾਗਣ ਕਹਿ ਰਹੇ ਹਾਂ ਜਾਗਣਾ ਨਹੀਂ ਹੈ, ਜਿਸ ਹੋਸ਼ ਨੂੰ ਅਸੀਂ ਹੋਸ਼ ਕਹਿ ਰਹੇ ਹਾਂ ਹੋਸ਼ ਨਹੀਂ ਹੈ। ਸੋ ਆਪਾਂ ਜਾਗਣਾ। ਗੁਰੂ ਚੌਂਕੀਦਾਰੀ ਵੀ ਕਰਦਾ, ਕਹਿੰਦਾ ਜਾਗਤੇ ਰਹੋ। ਕਿਹਦੇ ਪ੍ਰਤੀ? ਕਰਮਾਂ ਦੇ ਪ੍ਰਤੀ। ਤੇ ਹਮੇਸ਼ਾ ਸੱਚੇ ਸੰਤਾਂ ਮਹਾਂਪੁਰਸ਼ਾਂ ਕੋਲ ਜਦੋਂ ਜਾਓਗੇ, ਉਹਨਾਂ ਨੇ ਇਹੀ ਕਹਿਣਾ ਵੀ ਰਾਮ ਭਲੀ ਕਰੇਗਾ, ਭਰੋਸਾ ਰੱਖੋ, ਭਰੋਸਾ ਰੱਖੋ, ਭਰੋਸਾ ਰੱਖੋ। ਭਰੋਸਾ ਜਿਹੜੀ ਉਹ ਬੜੀ ਵੱਡੀ ਚੀਜ਼ ਹੈ ਔਰ ਕਹਿੰਦੇ ਭਰੋਸੇ ਦਾ ਹੀ ਬੇੜਾ, ਵਿਸ਼ਵਾਸ ਦਾ ਹੀ ਬੇੜਾ ਪਾਰ ਹੈ। ਸੋ ਰਾਮ ਨਾਮ ਨਾਲ ਭਵ ਸਾਗਰ ਤਰ ਜਾਂਦਾ ਤੇ ਤੁਹਾਡਾ ਜੀਵਨ ਵੀ ਜ਼ਰੂਰ ਸਫਲ ਹੋਏਗਾ। ਸਿਰਫ ਅਸੀਂ ਰਾਮ ਨਾਮ ਦੇ ਨਾਲ ਜੁੜਨਾ।